ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। ਕਣਕ ਬੀਜਦੇ ਬੀਜਦੇ ਆ ਗਏ ਬਾਈ ਸਿਆਲ ਤੇ ਝੋਨਾ ਹਲੇ ਮੰਡੀ ਪਿਆ ਤੇ ਅੱਜ ਧੁੰਦ ਹੀ ਪੈ ਗਈ ਪੂਰੀ। ਸੀਰਾ ਸਿੰਘ ਵੀ ਖੜਾ ਹੈ। ਤੈਨੂੰ ਠੰਡ ਨਹੀਂ ਲੱਗਦੀ ਹੈ?
ਹਾਂ ਜੀ, ਆਪਾਂ ਨੂੰ ਲੱਗੀ ਜਾਂਦੀ।
ਸੁਪਰ ਸੀਡਰ ਕੇਐਸ ਦਾ ਭੀਮ ਗਰੁੱਪ। ਕਲੇਰ ਕੰਠ ਚੱਲ ਰਿਹਾ ਸਾਡੇ ਕੋਲੇ ਤਾਂ। ਧੁੰਦ ਪੂਰੀ ਫੁੱਲ ਆ ਜੀ, ਉਹ ਟਰਾਲਾ ਭਰੀ ਜਾਂਦੇ ਆ ਗੱਠਾਂ ਦਾ। ਧੁੰਦ ਪੂਰੀ ਹੋ ਗਈ ਅੱਜ।
ਹੁੰਦੇ ਆਸ਼ਿਕ ਨਿਮਾਣੇ ਕੱਚ ਦੀ ਜੂ ਵਾਂਗ ਵੇ, ਜਿਵੇਂ ਜਾਣਦਾ ਹੀ ਨਹੀਂ। ਇੰਜ ਨਜ਼ਰਾਂ ਚੁਰਾ ਕੇ ਜਾਣਾ ਕੋਲੋਂ ਲੰਘ ਵੇ, ਜਿਵੇਂ ਜਾਣਦਾ ਹੀ ਨਹੀਂ।
ਅੱਜ ਬਿਜਾਈ ਹੈ ਜੀ ਦੋ ਸੌ ਬਾਈ ਤੇ ਇੱਕ ਸੌ ਸਤਾਸੀ ਰਲਾ ਕੇ। ਫਨਸੀਡ ਦਾ ਬੀਜ ਲਿਆਂਦਾ ਨਵਾਂ ਐਗਰੀਕਲਚਰ ਯੂਨੀਵਰਸਿਟੀ ਦੇ ਦਫ਼ਤਰ ਚੋਂ। ਉੱਥੇ ਸਾਡੇ ਦੋਸਤ ਨੇ ਗੁਰਮੀਤ ਸਿੰਘ ਜੀ ਤੇ ਸੁਖਜਿੰਦਰ ਸਿੰਘ ਏਡੀਓ, ਉਹ ਕਹਿੰਦੇ ਨਵਾਂ ਬੀਜ ਲੈ ਜਾਓ ਤੇ ਨਵਾਂ ਬੀਜੋ। ਗੱਠਾਂ ਬਣਾਤੀਆਂ ਵਾਹਨ ਚ ਸਾਰੇ ਚੋਂ। ਠੰਡ ਹੋ ਗਈ ਪੂਰੀ ਅੱਜ। ਇਹ ਦੋਨਾਂ ਦੇ ਗੱਟਾ, ਇਹ ਤੁਸੀਂ ਇੱਕ ਸੌ ਸਤਾਸੀ ਖੋਲੀ ਨੇ ਕਿ ਵਾਰੀ ਵਾਰੀ ਨਾਲ ਖੋਲਦੇ ਹੁਣ?
ਸਾਰੀ ਲਾ ਦਿੰਦੇ।
ਨਹੀਂ, ਮਤਲਬ ਇੱਕ ਗੱਟਾ ਉਹ ਇੱਕ ਉਹ ਖੋਲਦੇ ਆ ਕਿ ਕਰਾਉ ਵੈਸੇ ਢੇਰੀ ਕਰਦੇ ਆ?
ਕਿਹਨਾਂ ਵਿੱਚ ਢੇਰੀ ਕਰ।
ਚਲੋ ਐਂ ਕਰ ਲਓ ਫਿਰ, ਵਾਢ ਦੇ ਲਓ।
ਹਾਂ।
ਫਿਰ ਆਪਾਂ ਗੱਟੇ ਦੁਬਾਰੇ ਭਰਨੇ ਪੈਣਗੇ ਆਪਾਂ ਨੂੰ, ਜਾਂ ਦੇ ਵਿੱਚੋਂ ਗੱਟੇ ਭਰ ਭਰ ਕੇ ਮਸ਼ੀਨ 'ਚ ਪਾਈ ਚੱਲਾਂਗੇ।
ਹੂੰ। ਹਾਂ।
ਇੱਥੇ ਰੱਖ ਲਾਂਗੇ, ਇੱਥੇ ਨੇੜੇ ਆ ਕੇ ਜਦੋਂ ਆਪਾਂ ਫਿਰ ਚੱਕ ਕੇ ਗਾਂਹ ਕਰ ਲਾਂਗੇ।
ਹਾਂ।
ਆਹ ਬੀਜੀ ਸੀਗੀ ਜ਼ੀਰੋ ਟਲ, ਸਭ ਤੋਂ ਪਹਿਲਾਂ ਇੱਕ ਸੌ ਇਕੱਤੀ ਝੋਨੇ ਵਾਲੀ ਜਗ੍ਹਾ ਸੀ। ਬਹੁਤ ਸੋਹਣੀ ਕਣਕ ਉੱਗ ਰਹੀ ਇਹ ਵੀ। ਇੱਕ ਸੌ ਇਕੱਤੀ ਸੀਗਾ ਇਹ 'ਚ ਆਪਣਾ ਝੋਨਾ। ਔਰ ਇਹ ਵੀ ਪਰਾਲੀ ਦੀਆਂ ਗੱਠਾਂ ਸਾਰੀਆਂ ਬਣਾਈਆਂ ਆਪਾਂ। ਦੇਖੋ, ਵਧੀਆ ਗਰੋਥ ਆ ਗਈ ਹੈ। ਵਾਹਣ ਗਿੱਲਾ ਹੀ ਰੱਖਿਆ ਸੀ ਜ਼ਿਆਦਾ, ਤੇ ਐਤਕੀ ਸਾਰੇ ਤਰੀਕਿਆਂ ਨਾਲ ਆਪਾਂ ਕਰ ਲੈਣੀ ਹੈ। ਵਾਹ ਕੇ ਵੀ ਬੀਜ ਲਈ, ਕੁਛ ਪਲੋ ਮਾਰ ਲਏ, ਪਲੋ ਮਾਰ ਕੇ ਬੀਜ ਲਈ। ਹੁਣ ਸੁਪਰ ਸੀਡਰ ਨਾਲ ਬੀਜੀ ਜਾਂਦੇ ਆ। ਤਕਰੀਬਨ ਬਾਈ ਤੇਈ ਕਿੱਲੇ ਸੁਪਰ ਸੀਡਰ ਨਾਲ ਬੀਜਾਂਗੇ ਐਤਕੀ। ਤੇ ਸੁਪਰ ਸੀਡਰ ਵੀ ਠੀਕ ਹੈ, ਵਧੀਆ ਮਸ਼ੀਨ ਹੈ। ਥੋੜ੍ਹੇ ਸਮੇਂ ਦੇ ਵਿੱਚ ਸਾਰਾ ਆਪਣਾ ਕੰਮ ਨਿਪਟਦਾ। ਬਸ ਟਰੈਕਟਰ ਭਾਰਾ ਚਾਹੀਦਾ ਆਪਾਂ ਨੂੰ, ਮੂਹਰੋਂ ਵਜਨ ਥੋੜ੍ਹਾ ਜਿਹਾ ਰੱਖਣਾ ਪੈਂਦਾ। ਸੱਠ ਪਾਵਰ, ਪੰਜਾਹ ਪਾਵਰ ਵਾਲੇ ਵਧੀਆ ਖਿੱਚੀ ਜਾਂਦੇ ਇਹਨੂੰ, ਕੋਈ ਸਮੱਸਿਆ ਨਹੀਂ। ਤੇ ਆਪਣੇ ਇੱਕ ਸੌ ਦਸ ਤੀਜੇ ਮੀਡੀਅਮ ਦੇ ਵਿੱਚ ਇਹਨੂੰ ਬੜੇ ਆਰਾਮ ਨਾਲ ਡਰਾਈਵ ਕਰ ਦਿੰਦਾ ਔਰ ਬਹੁਤ ਵਧੀਆ ਕੰਮ ਨਿਬੇੜ ਦਿੰਦਾ ਹੈ। ਹੁਣ ਬਸ ਵਿਹਲੇ ਹੋ ਜਾਂਗੇ ਜੀ ਕਣਕ ਬੀਜ ਕੇ, ਫਿਰ ਆਪਾਂ ਛੇ ਸਿਲੰਡਰ ਇੰਜਣ ਵਿੱਚ ਅਪਡੇਟ ਕਰਨਾ, ਤੁਹਾਨੂੰ ਪਤਾ ਹੀ ਹੈ ਇੰਜਣ ਆਪਣਾ ਆਇਆ ਪਿਆ। ਬਸ ਫਿਰ ਆਪਾਂ ਇੰਜਣ ਵਿੱਚ ਅਪਡੇਟ ਕਰਕੇ ਤੁਹਾਨੂੰ ਕਰਾਂਗੇ ਵੀਡੀਓ ਅਪਡੇਟ।
ਕੋਲੋਂ ਲੰਘ ਵੇ, ਜਿਵੇਂ
ਜਾਣਦਾ ਹੀ ਨਹੀਂ।
ਜਿਵੇਂ ਜਾਣਦਾ ਹੀ ਨਹੀਂ, ਜਿਵੇਂ ਜਾਣਦਾ ਹੀ ਨਹੀਂ।
ਇੱਕ ਆ ਪੋਰ ਆਪਣਾ ਉਹ ਸੀ ਯਾਰ ਖਰਾਬ, ਇੱਥੇ ਟੇਪ ਹੋਊਗੀ ਇੱਥੇ ਟੂਲ 'ਚ ਟਰੈਕਟਰ ਦੇ ਟੇਪ ਲਾ ਦਿਓ ਇੱਥੇ ਜਾਂ ਜਾਂ ਕੱਪੜਾ ਲਪੇਟ ਦਿਓ, ਠੰਡੇ ਹੋ ਗਏ ਨਾ ਖੁਸ਼ਕ। ਇੱਕ ਆ ਉਹ ਯਾਰ ਬੀ ਉਹਨਾਂ ਨੇ ਕਾਫੀ ਘਟਾਇਆ ਸੀਗਾ, ਆਹ ਦੇਖੋ ਮੈਨੂੰ ਕਿਹਾ ਵੀ ਸੀ ਮੁੰਡੇ ਨੇ, ਅਮਰਤ ਨੇ, ਕਹਿੰਦਾ ਬੀ ਵਧਾ ਲਿਓ,
ਨਹੀਂ, ਬੀ ਘਟਾਇਆ ਕਿ ਵਧਾਇਆ?
ਘਟਾਇਆ ਵਾ, ਬੀ ਵਧਾਉਣਾ ਪਊਗਾ। ਰੇਹ ਵੀ ਘਟਾਈ ਹੋਈ ਇਹਨਾਂ ਨੇ ਮੇਰਾ ਖਿਆਲ ਤਾਂ, ਰੇਹ ਤਾਂ ਪਚਵੰਜਾ ਤੋਂ ਉੱਤੇ ਆ।
ਹੱਥਾਂ ਨੂੰ ਮਹਿੰਦੀ ਲਾ ਕੇ, ਬਾਹਾਂ ਵਿੱਚ ਚੂੜਾ ਪਾ ਕੇ, ਹੱਥਾਂ ਨੂੰ ਮਹਿੰਦੀ ਲਾ ਕੇ, ਬਾਹਾਂ ਵਿੱਚ ਚੂੜਾ ਪਾ ਕੇ,
ਮਸ਼ੀਨਰੀ ਜਮਾਂ ਜੀ ਪੂਰੀ ਮਿੱਟੀ ਨਾਲ ਭਰੀਆਂ ਪਈਆਂ ਮਸ਼ੀਨਰੀਆਂ, ਹੁਣ ਧੋਵਾਂਗੇ ਵਿਹਲੇ ਹੋ ਕੇ।
ਤੁਰ ਗਈ ਸਾਲੂ ਵਿੱਚ
ਦੇਖ ਸਕਦੇ ਹੋ ਤੁਸੀਂ, ਸਾਫ਼ ਕਰਨ ਦਾ ਵੀ ਸਮਾਂ ਨਹੀਂ।
ਗਈ ਨੀ ਡੁੱਬ ਕੇ ਉਸ ਦਿਨ ਮੁਟਿਆਰੇ, ਮਰ ਕਿਉਂ ਨਾ ਗਈ ਨੀ ਡੁੱਬ ਕੇ ਉਸ ਦਿਨ ਮੁਟਿਆਰੇ।
ਇਹ ਬੀਜ ਦਾ ਇੱਥੋਂ ਸਿਸਟਮ ਬਹੁਤ ਵਧੀਆ ਬਣਾਇਆ ਇਹਨਾਂ ਨੇ। ਆ ਚੱਕੋ ਉੱਪਰ ਨੂੰ, ਲੌਕ ਕੱਢੋ, ਇਹਨੂੰ ਲਾਟੂ ਨੂੰ ਜਿੰਨਾ ਮਰਜ਼ੀ ਘੁਮਾ ਲਓ, ਘਟਾ ਲਓ, ਵਧਾ ਲਓ। ਰੇਹ ਤੇ ਬੀ ਬੜਾ ਸੋਹਣਾ ਸਿਸਟਮ ਬਣਿਆ। ਲੌਕ ਆ ਇਹਦਾ, ਲੌਕ ਉੱਪਰ ਚੱਕੋ ਤੇ ਇੱਥੋਂ ਇਹਨੂੰ ਲਾਟੂ ਨੂੰ ਘੁਮਾ ਲਓ, ਐ ਘੁਮਾ ਕੇ ਬੀ ਵਧੀ ਜਾਊਗਾ, ਰੇਹ ਵੀ ਵਧੀ ਜਾਊਗੀ ਤੇ ਇੱਧਰ ਇੱਧਰ ਨੂੰ ਘਟੀ ਜਾਊਗਾ। ਜਿੰਨਾ ਮਰਜ਼ੀ ਵਧਾ ਲਓ, ਘਟਾ ਲਓ, ਲੌਕ ਫਿਰ ਇਹਦੇ ਵਿੱਚ ਪੈ ਜਾਂਦਾ ਦੁਬਾਰਾ।
ਪਹਿਲਾਂ ਤਾਂ ਸ਼ੌਕ ਬੜਾ ਸੀ, ਪਲ ਪਲ ਤੇ ਵਾਅਦਾ ਕਰਨਾ, ਇਕੱਠਿਆਂ ਨੇ ਜਿਉਂਦੇ ਰਹਿਣਾ, ਇਕੱਠਿਆਂ ਨੇ ਆਪਾਂ ਮਰਨਾ। ਕਿੱਥੇ ਹੋ ਗਈਆਂ ਨੀ ਗੱਲਾਂ, ਕਿੱਥੇ ਹੋ ਗਈਆਂ ਨੀ ਗੱਲਾਂ, ਕਿੱਥੇ ਗਏ ਲਾਰੇ? ਮਰ ਕਿਉਂ ਨਾ ਗਈ ਨੀ ਡੁੱਬ ਕੇ ਉਸ ਦਿਨ ਮੁਟਿਆਰੇ, ਮਰ ਕਿਉਂ ਨਾ ਗਈ ਨੀ ਡੁੱਬ ਕੇ ਉਸ ਦਿਨ ਮੁਟਿਆਰੇ।